Tv news India ਦੋ ਸੌ ਪੈਂਹਠ ਚੈਨਲ ਤੇ ਤੁਹਾਡਾ ਸਵਾਗਤ ਹੈ। ਤੁਹਾਨੂੰ ਦੱਸ ਦਈਏ ਕਿ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਧਾਰੀਵਾਲ ਦੇ ਵਿੱਚ ਅੱਜ ਐਤਵਾਰ ਵਾਲੇ ਦਿਨ ਸਿੱਖ ਵੈਲਫੇਅਰ ਫਾਊਂਡੇਸ਼ਨ ਵੱਲੋਂ ਜਿਹੜਾ ਵਾ ਦਸਤਾਰ ਮਾਰਚ ਜਿਹੜਾ ਕੱਢਿਆ ਜਾ ਰਿਹਾ ਵਾ। ਇਹ ਦਸਤਾਰ ਮਾਰਚ ਜੋ ਨਾਨਕਪੁਰੀ ਗੁਰਦੁਆਰਾ ਤੋਂ ਸ਼ੁਰੂ ਹੋ ਕੇ ਰਣੀਆ ਤੱਕ ਜਾਵੇਗਾ, ਰਣੀਆ ਤੋਂ ਵਾਪਸ ਜਿਹੜਾ ਵਾ ਗੁਰਦੁਆਰਾ ਸਾਹਿਬ ਨਾਨਕਪੁਰੀ ਵਿੱਚ ਸਮਾਪਤ ਹੋਵੇਗਾ। ਤੁਹਾਨੂੰ ਤਸਵੀਰਾਂ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਦਸਤਾਰ ਮਾਰਚ ਦੀਆਂ ਕਿ ਬੱਚਿਆਂ ਤੋਂ ਲੈ ਕੇ ਨੌਜਵਾਨ, ਬਜ਼ੁਰਗ ਜੋ ਨੀਲੀਆਂ ਤੇ ਕੇਸਰੀ ਦਸਤਾਰਾਂ ਸਜਾ ਕੇ ਇਸ ਦਸਤਾਰ ਮਾਰਚ ਦੇ ਵਿੱਚ ਸ਼ਾਮਿਲ ਹੋਏ ਹਨ। ਅਸੀਂ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਤਸਵੀਰਾਂ ਦਿਖਾਲਦੇ ਹਾਂ।
ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ।
ਬਹੁਤ ਹੀ ਸਤਿਕਾਰਯੋਗ ਗੁਰੂ ਕੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਦਸਤਾਰ ਮਾਰਚ ਆਉਣ ਵਾਲੀ ਜਨਰੇਸ਼ਨ, ਆਉਣ ਵਾਲੇ ਬੱਚਿਆਂ ਵਾਸਤੇ ਹੈ, ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਇਹ ਲੱਗ ਸਕੇ ਕਿ ਸਾਨੂੰ ਗੱਡੀਆਂ ਤੇ ਲਿਖ ਕੇ ਜਾਂ ਮੋਟਰਸਾਈਕਲਾਂ ਤੇ ਲਿਖ ਕੇ ਕਿ ਸਰਦਾਰ ਹਾਂ ਲਿਖਣ ਦੀ ਲੋੜ ਨਾ ਪਵੇ। ਇਹ ਜਿਹੜੀ ਪਛਾਣ ਸਾਨੂੰ ਸਾਡੇ ਗੁਰੂ ਸਾਹਿਬ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦਿੱਤੀ ਹੈ, ਇਹ ਲੱਖਾਂ ਕਰੋੜਾਂ ਦੇ ਵਿੱਚ ਵੀ ਪਛਾਣਿਆ ਜਾਂਦਾ ਹੈ ਖਾਲਸਾ। ਤੁਸੀਂ ਦੇਖ ਰਹੇ ਹੋ ਕਿ ਮੇਰੇ ਹੱਥ ਵਿੱਚ ਵੀ ਮੈਂ ਜੇ ਸਰਦਾਰ ਜੇ ਦਸਤਾਰ ਹੈ ਤਾਂ ਸਰਦਾਰ ਹੈ। ਸੋ ਦਸਤਾਰ ਸਾਡੀ ਪਛਾਣ ਹੈ ਜੀ। ਇਹ ਪਛਾਣ ਸਾਡੀ ਇੱਕ ਵਿਲੱਖਣ ਪਛਾਣ ਹੈ ਜਿਹੜੀ ਪੂਰੀ ਆਲ ਵਰਲਡ ਦੇ ਵਿੱਚ ਇਹ ਪ- ਜਦੋਂ ਵੀ ਕੋਈ ਸ- ਸਰਦਾਰ ਕੋਈ ਸਾਹਮਣੇ ਦਿਖਦਾ ਹੈ ਤਾਂ ਉਹਨੂੰ ਸਰਦਾਰ ਜੀ ਕਹਿ ਕੇ ਬੁਲਾਇਆ ਜਾਂਦਾ। ਇਹ ਦਸਤਾਰ ਦੀ ਹੀ ਮਹਾਨਤਾ ਹੈ ਜੀ।
ਜਿੰਨੇ ਕਿਤੇ ਅਕਾਲ ਤਖਤ ਦੇ ਨੇੜੇ ਇਮਲੀ ਦਾ ਦਰਖਤ ਨਹੀਂ ਵੇਖਦੇ ਹੋ ਅੱਜ ਵੀ, ਜਿੰਨੇ ਧਰਮ ਨੇ ਸਿਆਸਤ ਨੂੰ ਉੱਥੇ ਇਮਲੀ ਦੇ ਦਰਖਤ ਨਾਲ।
ਓਏ, ਇੱਧਰ ਵੇ, ਓਏ।
ਅਕਾਲੀ ਬਾਬਾ ਫੂਲਾ ਸਿੰਘ ਜੀ, ਅਕਾਲ ਤਖਤ ਸਾਹਿਬ ਦੇ ਜਥੇਦਾਰ, ਜਦੋਂ ਕਿਤੇ ਰਿਆਸਤ ਦਾ ਰਾਜਾ ਰਾਜਾ ਰਣਜੀਤ ਸਿੰਘ ਨੇ ਕਿਤੇ ਮੋਰਾ ਨਾਚ, ਮੋਰਾ ਵੇਸ਼ਵਾ ਦਾ ਨਾਚ ਵੇਖਿਆ, ਉਸ ਸਮੇਂ ਅਕਾਲ ਤਖਤ ਦੀ ਉਹ ਸਰਮੌਰ ਹਸਤੀ ਅਕਾਲੀ ਬਾਬਾ ਫੂਲਾ ਸਿੰਘ, ਜਿਹਨੇ ਰਾਜੇ ਨੂੰ ਅੱਛਾ ਧਰਮ ਨੇ ਪ੍ਰਥਮ ਰਹਿਤ ਜੇ ਜਾਨ ਖੰਡੇ ਕੀ
ਪੈਣਾ
ਪਿੱਛੇ ਹੋ ਜਾ ਮਾੜਾ ਜਿਹਾ, ਮੈਂ ਆਪੇ ਬਣਾ ਦਿੰਦਾ।
ਪਾਹੁਲ ਛਕੈ। ਖੰਡੇ ਬਾਟੇ ਦੀ ਦਾਤ ਲੈ ਕੇ ਗੁਰੂ ਦਾ ਸਿੰਘ ਸੱਜ ਕੇ, ਸਾਬਤ ਸੂਰਤ ਸਿਰ ਤੇ ਦਸਤਾਰ ਬੰਨ੍ਹ ਕੇ ਫੇਰ ਕਲਗੀਧਰ ਪਾਤਸ਼ਾਹ ਦਾ ਬਣਿਆ ਜਾਣਾ।
ਮਾਈਕ 'ਚ ਬੋਲੋ।
ਫੇਰ ਆਕੀ ਰਹੇ ਨਾ ਕੋਏ, ਰਾਜ ਕਰੇਗਾ, ਰਾਜ ਕਰੇਗਾ, ਆਕੀ ਰਹੇ ਨਾ, ਆਕੀ ਰਹੇ ਨਾ। ਵਾਹਿਗੁਰੂ ਨਾਮ, ਵਾਹਿਗੁਰੂ ਨਾਮ। ਇੱਕ ਜਹਾਜ਼
ਦੱਸ ਦਿਓ ਦਸਤਾਰ ਮਾਰਚ ਸੰਬੰਧੀ ਜਿਹੜਾ ਅੱਜ ਨਿਕਲਦਾ ਪਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਹ ਦਸਤਾਰ ਮਾਰਚ ਅੱਜ ਜੋ ਦਸ਼ਮੇਸ਼ ਪਿਤਾ ਜੀ ਨੇ ਸਾਨੂੰ ਬਖਸ਼ਿਸ਼ਾਂ ਕੀਤੀਆਂ ਨੇ, ਉਹਨਾਂ ਦੇ ਸੰਬੰਧ ਵਿੱਚ ਹੀ ਇਹ ਜਾਗਰਤ ਕਰਨ ਵਾਸਤੇ ਕਿ ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹ ਆਪਣੀ ਦਸਤਾਰ ਨੂੰ ਸਾਂਭ ਕੇ ਰੱਖਣ, ਇਸ ਕਰਕੇ ਇਹ ਦਸਤਾਰ ਮਾਰਚ ਕੱਢਿਆ ਗਿਆ, ਕਿਉਂਕਿ ਉਦੋਂ ਆ ਪਿਛਲੇ ਦਿਨਾਂ ਦੇ ਵਿੱਚ ਅਸੀਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਮਨਾ ਕੇ ਹਟੇ ਹਾਂ। ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਨੇ ਉਸ ਵੇਲੇ ਉਸ ਦਾਦੀ ਮਾਂ ਨੇ ਵੀ ਉਸ ਵੇਲੇ ਨੀਲੀਆਂ ਦਸਤਾਰਾਂ ਸਜਾ ਕੇ ਸਾਹਿਬਜ਼ਾਦਿਆਂ ਨੂੰ ਤਿਆਰ ਬਰ ਤਿਆਰ ਕਰਾ ਕੇ ਤੇ ਫਿਰ ਸਾਧ ਸੰਗਤ ਜੀ ਭੇਜਿਆ ਸੀ। ਉਦੋਂ ਜਦੋਂ ਸੂਬੇ ਨੇ ਨੀਹਾਂ ਵਿੱਚ ਚਿਣ ਕੇ ਸ਼ਹੀਦੀਆਂ ਪਾਏ, ਉਹ ਇਹ ਅਗਲੀ ਪੀੜ੍ਹੀ ਨੂੰ ਜਾਗਰਤ ਕਰਨ ਵਾਸਤੇ ਕਿ ਜਿਹੜੀ ਦਸਤਾਰ ਸਾਡੀ ਖੁੱਸਦੀ ਜਾ ਰਹੀ ਆ, ਕਿ ਉਹ ਮਹਾਰਾਜ ਕਿਰਪਾ ਕਰਨ ਕਿ ਸਾਰੀ ਅਗਲੀ ਪੀੜ੍ਹੀ ਨੂੰ ਉਹ ਸਾਨੂੰ ਸਮਝ ਹੀ ਨਹੀਂ ਆਉਂਦੀ ਕਿ ਇਹ ਸਰਦਾਰਾਂ ਦਾ ਬੱਚਾ ਵਾ ਕਿ ਜਾਂ ਕਿਹਨਾਂ ਦਾ ਵਾ। ਇਸ ਕਰਕੇ ਇਹ ਅੱਜ ਦਸਤਾਰ ਮਾਰਚ ਗਿਆ ਕਿ ਕੀਤਾ ਗਿਆ ਵਾ। ਇਸ ਕਰਕੇ ਇਹਨੂੰ ਸਫਲਾ ਬਣਾਉਣ ਵਾਸਤੇ ਸਾਡਾ ਸਾਰੀਆਂ ਸੰਗਤਾਂ ਸਹਿਯੋਗ ਦਿੱਤਾ ਹੈ ਔਰ ਸਾਡੇ ਟੀਵੀ ਚੈਨਲ ਵਾਲੇ ਵੀ ਕਰ ਰਹੇ ਨੇ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਫਤਿਹ।
ਹੈ ਜਿਹੜਾ ਸਵਾਰੀਆਂ ਲੈ ਕੇ
ਮੁੰਡੇ ਮੇਰੇ ਬਣਾਉਣੀ
ਮੁੰਡਾ ਕਿੱਥੇ ਆ?
ਦੋ ਸੰਗਤ ਨੂੰ ਬੇਨਤੀ ਆ ਕਿ ਭਾਈ ਦੋ ਦੋ ਲਾਈਨਾਂ ਦੇ ਵਿੱਚ ਕਿਰਪਾ ਕਰੋ, ਚਾਲੇ ਪਾਓ, ਕਿਉਂਕਿ ਜਦੋਂ ਇੱਧਰ ਉੱਧਰ ਹੋ ਜਾਈਦਾ ਤੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮਹਾਨ ਉਪਰਾਲਾ ਜਿਹੜਾ ਗੁਰੂ ਕੀਆਂ ਸੰਗਤਾਂ ਵੱਲੋਂ ਖਾਲਸਾ ਸਾਜਨਾ ਦਿਵਸ ਨੂੰ ਰੱਖ ਕਰਕੇ ਜਿੱਥੇ ਸਮੁੱਚੇ ਹੀ ਧਾਰੀਵਾਲ ਦੀ ਗੁਰੂ ਕੀ ਸਿੱਖ ਸੰਗਤ, ਗੁਰਦੁਆਰਾ ਸਾਹਿਬਾਨਾਂ ਦੀਆਂ ਜਿਹੜੀਆਂ ਕਮੇਟੀਆਂ ਅਤੇ ਐਸ ਜੀ ਪੀ ਸੀ ਅਤੇ ਇਲਾਕਾ ਨਿਵਾਸੀ ਗੁਰੂ ਕੀ ਸਿੱਖ ਸੰਗਤ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਬੁਰਜ ਸਾਹਿਬ, ਉਹਨਾਂ ਦੇ ਮੈਨੇਜਰ ਸਾਹਿਬ ਅਤੇ ਸਮੁੱਚੀ ਹੀ ਟੀਮ ਦੇ ਨਾਲ ਜਿਹੜਾ ਇਹ ਮਾਰਚ ਕੱਢਿਆ ਜਾ ਰਿਹਾ ਹੈ। ਜਿੱਥੇ ਇਹ ਮਾਰਚ ਖਾਲਸਾ ਦਸਤਾਰ ਮਾਰਚ ਨੂੰ ਮੁੱਖ ਰੱਖ ਕਰਕੇ ਕੱਢੇ ਜਾ ਰਹੇ, ਉੱਥੇ ਸਾਨੂੰ ਇਹ ਪ੍ਰੇਰਿਤ ਹੋਣਾ ਚਾਹੀਦਾ ਕਿ ਗੁਰੂ ਕਲਗੀਧਰ ਸਾਹਿਬ ਮਹਾਰਾਜ ਜੀ ਨੇ ਜੋ ਗੁਰੂ ਖਾਲਸੇ ਪੰਥ ਨੂੰ ਆਪਣੇ ਰਹਿਣੀ ਰੇ ਸੋਈ ਸਿੱਖ ਮੇਰਾ ਉਹ ਸਾਹਿਬ ਮੈਂ ਉਸ ਦਾ ਜਿਹੜਾ ਰਹਿਣੀ ਦੇ ਵਿੱਚ ਰਹਿਣ ਵਾਸਤੇ ਪ੍ਰੇਰਿਤ ਕੀਤਾ ਹੈ। ਉੱਥੇ ਪੀਓ ਪੌਲ ਖੰਡੇ ਧਾਰ ਹੋਏ ਜਨਮ ਸੁਹੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਪਰ ਚੇਲਾ। ਜਿੱਥੇ ਅਸੀਂ ਮਾਰਚ ਕੱਢੇ ਜਾ ਰਹੇ ਆ, ਉੱਥੇ ਆਪਾਂ ਸਤਿਗੁਰਾਂ ਰਹਿਣੀ ਵਿੱਚ ਰਹਿ ਕੇ ਅੰਮ੍ਰਿਤਧਾਰੀ ਹੋ ਕੇ ਆਪਣਾ ਜੀਵਨ ਜਿਹੜਾ ਬਸਰ ਕਰੀਏ।
ਸਾਡੇ ਨਾਲ ਆਮ ਆਦਮੀ ਪਾਰਟੀ ਵੱਲੋਂ ਇੱਥੇ ਮੌਜੂਦ ਨੇ ਮੁਖਦੇਵ ਮੁਖਦੇਵ ਸਿੰਘ ਜੀ ਆਲੋਵਾਲ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜੀ ਭਾਈ, ਦੱਸ ਦਿਓ ਜਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੂਬ ਤੇਰੀ ਪੱਗੜੀ, ਮਿੱਠੇ ਤੇਰੇ ਬੋਲ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਇਹ ਬਖਸ਼ੀ ਹੋਈ ਹੋਈ ਦਸਤਾਰ ਜੋ ਮਾਰਚ ਅੱਜ ਕੱਢਣ ਜਾ ਰਹੇ ਹਾਂ, ਨੌਜਵਾਨਾਂ ਵਿੱਚ ਭਾਰੀ ਉਤਸ਼ਾਹ ਦੇਖਿਆ ਜਾ ਰਿਹਾ ਹੈ। ਇਹ ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ, ਚੜ੍ਹਦੀ ਕਲਾ ਦਾ ਪ੍ਰਤੀਕ ਔਰ ਇੱਕ ਜੁਟਤਾ ਔਰ ਸਭੇ ਸਾਝੀ ਵਾਲ ਸਦਾਇਨ ਦਾ ਸੰਦੇਸ਼ ਇਹ ਦੇ ਰਹੀ ਹੈ ਜੋ ਦਸਤਾਰ ਮਾਰਚ ਹੈ। ਔਰ ਸੰਗਤਾਂ ਵਿੱਚ ਮੈਂ ਦੇਖ ਰਿਹਾ ਵੀ ਬਹੁਤ ਹੀ ਉਤਸ਼ਾਹ ਆ ਦਸਤਾਰ ਮਾਰਚ ਨੂੰ ਲੈ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਦੱਸ
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਕਿ ਵੱਡੀ ਗਿਣਤੀ ਦੇ ਵਿੱਚ ਜੋ ਦਸਤਾਰ ਮਾਰਚ ਕੱਢਿਆ ਜਾ ਰਿਹਾ ਹੈ, ਵੱਡੀ ਗਿਣਤੀ ਦੇ ਵਿੱਚ ਨੌਜਵਾਨ ਮੌਜੂਦ ਆਏ ਨੇ ਔਰ ਨੀਲੀਆਂ ਤੇ ਕੇਸਰੀ ਦਸਤਾਰਾਂ ਸਜਾਈਆਂ ਹੋਈਆਂ ਨੇ ਔਰ ਛੋਟੇ ਛੋਟੇ ਬੱਚੇ ਜਿਹੜੇ ਆ, ਛੋਟੇ ਛੋਟੇ ਬੱਚੇ ਜਿਹੜੇ ਆ, ਡਾਕਟਰ ਸਾਹਿਬ, ਦਸਤਾਰ ਮਾਰਚ ਨਿਕਲਦਾ ਪਿਆ ਹੈ, ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਪੀਲੀਆਂ ਕੇਸਰੀ ਦਸਤਾਰਾਂ ਸਜਾਈਆਂ ਗਈਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਧਾਰੀਵਾਲ ਸ਼ਹਿਰ ਦੇ ਵਿੱਚ ਸਾਰੀਆਂ ਸਿੱਖ ਜਥੇਬੰਦੀਆਂ ਨੇ ਰਲ ਕੇ ਦਸਤਾਰ ਮਾਰਚ ਜਿਹੜਾ ਹੈਗਾ ਸ਼ੁਰੂ ਕੀਤਾ ਹੈਗਾ। ਇਹ ਦਸਤਾਰ ਮਾਰਚ ਪਿਛਲੇ ਕਾਫੀ ਸਾਲਾਂ ਤੋਂ ਅਸੀਂ ਕੱਢ ਰਹੇ ਹਾਂ। ਦਸ- ਦਸਤਾਰ ਦੀ ਮਹੱਤਤਾ ਬਾਰੇ ਅਸੀਂ ਲੋਕਾਂ ਨੂੰ ਜਾਗਰਤ ਕਰ ਰਹੇ ਹਾਂ ਕਿ ਜਿਹੜੀ ਅਸੀਂ ਦਸਤਾਰ ਸਿਰ ਤੇ ਸਜਾਈ ਹੈ, ਇਹਦੀ ਮਹੱਤਤਾ ਕੀ ਹੈ। ਇਹ ਦਸਤਾਰ ਜਿਹੜੀ ਹੈਗੀ, ਇਹ ਸਿਰਫ ਸਿੱਖਾਂ ਦੇ ਸਿਰ ਤੇ ਨਹੀਂ ਹੈਗੀ। ਸਾਡੇ ਹਿੰਦੂ ਵੀਰ ਵੀ ਦਸਤਾਰ ਪਹਿਲਾਂ ਬੰਨ੍ਹਦੇ ਸੀਗੇ, ਮੁਸਲਮਾਨ ਵੀਰ ਵੀ ਬੰਨ੍ਹਦੇ ਸੀਗੇ, ਕ੍ਰਿਸਚਨ ਵੀਰ ਵੀ ਦਸਤਾਰ ਬੰਨ੍ਹਦੇ ਸੀਗੇ। ਦਸਤਾਰ ਇੱਕ ਤੁਹਾਡਾ ਸਿਰ ਦਾ ਤਾਜ ਹੈ। ਦਸਤਾਰ ਵਾਲਾ ਬੰਦਾ ਦੂਰੋਂ ਇੱਕ ਲੱਖ ਬੰਦੇ ਦੇ ਵਿੱਚੋਂ ਵੀ ਪਛਾਣਿਆ ਜਾਂਦਾ ਹੈਗਾ, ਤੁਹਾਡੀ ਪਛਾਣ ਅਲੱਗ ਹੁੰਦੀ ਹੈਗੀ। ਇਹਦੇ ਨਾਲ ਨਾਲ ਇਹਦੇ ਸਾਇੰਟੀਫਿਕਲੀ ਬਹੁਤ ਫਾਇਦੇ ਨੇ। ਜਿੱਥੇ ਸਾਡੀ ਇਹ ਸ਼ਾਨ ਹੈ, ਉੱਥੇ ਇਹ ਸਾਨੂੰ ਸਰਦੀ ਤੋਂ ਵੀ ਬਚਾਂ- ਬਚਾਉਂਦੀ ਹੈ, ਉੱਥੇ ਸਾਨੂੰ ਇਹ ਗਰਮੀ ਤੋਂ ਵੀ ਬਚਾਉਂਦੀ ਹੈ। ਸਾਡੇ ਸਿਰ ਨੂੰ ਜਿਹੜਾ ਹੈਗਾ ਉਹਨੂੰ ਠੰਡਾ ਰੱਖਦੀ ਹੈ ਔਰ ਉਹਨੂੰ ਸਾਨੂੰ ਉਹਦੇ ਨਾਲ ਸਾਨੂੰ ਕਈ ਬਿਮਾਰੀਆਂ ਤੋਂ ਵੀ ਬਚਾਉਂਦੀ ਹੈਗੀ।
ਦੇ ਵਿੱਚ ਨੀਲੀਆਂ ਤੇ ਕੇਸਰੀ ਕੇਸਰੀ ਦਸਤਾਰਾਂ ਜੋ ਸਜਾਈਆਂ ਹੋਈਆਂ ਨੇ ਨੌਜਵਾਨਾਂ ਨੇ, ਤਸਵੀਰਾਂ ਤੁਹਾਨੂੰ ਨਾਲ ਸਾਂਝੀਆਂ ਕਰ ਰਹੇ ਹਾਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਧਾਰੀਵਾਲ ਧਾਰੀਵਾਲ ਤੋਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਸਾਡੇ ਨਾਲ ਇਸ ਟਾਈਮ ਸਿੱਖ ਧਰਮੀ ਫੌਜੀ ਜਿਹੜੇ ਪ੍ਰਧਾਨ ਨੇ ਬਲਦੇਵ ਸਿੰਘ ਜੀ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਪ੍ਰਧਾਨ ਜੀ, ਦਸਤਾਰ ਮਾਰਚ ਕੱਢਿਆ ਜਾ ਰਿਹਾ, ਦੱਸੋ ਜਰਾ ਦਸਤਾਰ ਮਾਰਚ ਸੰਬੰਧੀ ਦੱਸ ਦਿਓ ਜਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸੇ ਦੇ ਸਾਜਨਾ ਦਿਵਸ ਦੇ ਉੱਤੇ ਜਿਹੜਾ ਵਾ ਧਾਰੀਵਾਲ ਸ਼ਹਿਰ ਦੇ ਵਿੱਚ ਜਿਹੜਾ ਵਾ ਉਹ ਮਾਰਚ ਕੱਢਿਆ ਜਾ ਰਿਹਾ।
ਔਰ ਮੈਂ ਬੇਨਤੀ ਕਰਦਾ ਕਿ ਖਾਲਸਾ ਜਿਹੜਾ ਸੀ ਮਾਰਚ ਕੱਢਣ ਦੀ ਕਿਉਂ ਪਈ? ਕਿਉਂਕਿ ਸਾਡੇ ਦਸਵੇਂ ਪਾਤਸ਼ਾਹ ਨੇ ਖਾਲਸਾ ਨੂੰ ਜਿਹੜਾ ਸਾਜਿਆ। ਉਸ ਤੋਂ ਬਾਅਦ ਸਾਡੀ ਸਿੱਖ ਕੌਮ ਦੇ ਵਾਰਸਾਂ ਨੇ ਇਸ ਖਾਲਸੇ ਨੂੰ ਵੇਖਣਾ ਸੀ, ਲੇਕਿਨ ਸਾਡਾ ਸਿੱਖ ਕੌਮ ਦੇ ਵਾਰਸ ਜਿਹੜੇ ਨੇ ਉਹ ਇੱਕ ਮਤਲਬ ਕਿ ਵੀ ਜਿਹੜਾ ਰਾਜਨੀਤੀ ਦੇ ਵਿੱਚ ਖੁੱਭ ਕੇ ਉਹਨਾਂ ਕੌਮ ਨੂੰ ਇਹੋ ਜਿਹੀ ਢਾਹ ਲਾਈ ਕਿ ਸਾਡੀ ਕੌਮ ਜਿਹੜੀ ਬੜੀ ਥੱਲੇ ਚਲ ਗਈ ਆ। ਅੱਜ ਇੱਥੇ ਵਿਚਾਰ ਕਰਨ ਦੀ ਲੋੜ ਆ। ਇਹ ਜਿਹੜੇ ਦਿਨ ਤਿਉਹਾਰ ਹੁੰਦੇ ਨੇ, ਇਹ ਵਿਚਾਰਾਂ ਕਰਨ ਦੇ, ਇਤਿਹਾਸ ਸੁਣਾਉਣ ਦੇ ਔਰ ਘਾਟੇ ਵਾਧੇ ਦੇ ਹਿਸਾਬ ਕਿਤਾਬ ਕਰਨ ਵਾਸਤੇ ਹੁੰਦੇ ਨੇ। ਔਰ ਜੇਕਰ ਆਪਾਂ ਇਸ ਨੂੰ ਇਹ ਲਈਏ ਕਿ ਹਿੰਦੂਆਂ ਨੇ ਗਊ ਗਊਆਂ ਦੀ ਦਾ ਮੂਤਰ ਗੋਬਰ ਵੀ ਦੀ ਮਸ਼ਹੂਰੀ ਕਰਕੇ ਅੱਜ ਰਾਜ ਕਰ ਰਹੇ ਨੇ, ਲੇਕਿਨ ਦਸਵੇਂ ਪਾਤਸ਼ਾਹ ਦਾ ਜਿਹੜਾ ਇਹ ਪੰਥ ਵਾ, ਇੱਕ ਨਿਰੋਲ ਪੰਥ ਵਾ ਔਰ ਇਹ ਵੇਖਣ ਯੋਗ ਔਰ ਸਮਝਣ ਯੋਗ ਆ। ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ, ਦੀਪ ਸਿੰਘ ਸਿੱਧੂ ਔਰ ਅ- ਅੱਜ ਅੰਮ੍ਰਿਤਪਾਲ ਸਿੰਘ, ਇਹ ਸਾਡੀ ਸਿੱਖ ਕੌਮ ਦੇ ਵਾਰਸਾਂ ਦੀ ਦੇਣ ਆ ਕਿ ਇਹਨਾਂ ਨੂੰ ਪਿੱਛੇ ਕਰਨਾ। ਜੇਕਰ ਇਹ ਅੱਜ ਇਹ ਨਗਰ ਕੀਰਤਨ ਕੱਢ ਰਹੇ ਆ ਤੇ ਕੀ ਸੇਧ ਲੈ ਰਹੇ ਆ, ਤੇ ਕੀ ਅੰਮ੍ਰਿਤਪਾਲ ਵੀ ਇਹੋ ਹੀ ਸੇਧ ਦੇ ਰਿਹਾ ਸੀ। ਸੋ ਇਹਨਾਂ ਤਿਉਹਾਰਾਂ ਦੇ ਉੱਤੇ ਜਿੱਥੇ ਅਸੀਂ ਮਨਾ ਰਹੇ ਹਾਂ, ਜਿੱਥੇ ਸਾਨੂੰ ਉਤਸ਼ਾਹ ਆ ਰਿਹਾ, ਉੱਥੇ ਸਾਨੂੰ ਪਿਛਲਾ ਹਿਸਾਬ ਕਿਤਾਬ ਕਰਨ ਦਾ ਵੀ ਸਾਨੂੰ ਜ਼ਰੂਰੀ ਹੈ।
ਤੁਹਾਨੂੰ ਤੁਹਾਨੂੰ ਦੱਸ ਦਿੰਦੇ ਕਿ ਇਹ ਦਸਤਾਰ ਮਾਰਚ ਜਿਹੜਾ ਵਾ ਕਿਸੇ ਪਾਰਟੀ ਵੱਲੋਂ ਨਹੀਂ ਕੱਢਿਆ ਜਾ ਰਿਹਾ, ਕਿਸੇ ਵੀ ਨੇਤਾ ਵੱਲੋਂ ਨਹੀਂ ਕੱਢਿਆ ਜਾ ਰਿਹਾ। ਇਸ ਪਾ- ਇਸ ਦਸਤਾਰ ਮਾਰਚ ਦੇ ਵਿੱਚ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਜੋ ਮੌਜੂਦ ਨੇ, ਤੁਹਾਨੂੰ ਦਿਖਾ ਦਿੰਦੇ ਆ। ਛੋਟੇ ਛੋਟੇ ਬੱਚੇ ਜੋ ਜਿਨ੍ਹਾਂ ਨੇ ਆਪਣੇ ਹੱਥਾਂ ਦੇ ਵਿੱਚ ਝੰਡੇ ਫੜੇ ਹੋਏ ਨੇ, ਤੁਹਾਨੂੰ ਤਸਵੀਰਾਂ ਤੋਂ ਦਿਖਾਉਂਦੇ ਆ। ਛੋਟੇ ਛੋਟੇ ਬੱਚੇ ਜੋ ਛੋਟੇ ਛੋਟੇ ਬੱਚੇ ਜੋ ਬੱਚੇ ਜੋ ਹੱਥਾਂ ਦੇ ਵਿੱਚ ਨੀਲੇ ਤੇ ਪੀਲੇ ਝੰਡੇ ਲੈ ਕੇ ਦਸਤਾਰ ਮਾਰਚ ਨੂੰ ਅਗਵਾਈ ਕਰ ਰਹੇ ਨੇ। ਦਸਤਾਰ ਮਾਰਚ ਦੇ ਵਿੱਚ ਸਾਡੇ ਨਾਲ ਇੱਥੇ ਹੋਰ ਵੀ ਮੌਜੂਦ ਨੇ, ਤਾਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਸਾਡੇ ਨਾਲ ਮੌਜੂਦ ਨੇ ਇਸ ਵੇਲੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਬੀਬੀ ਬਾਜਵਾ ਜੀ ਨਾਲ ਗੱਲ। ਹਾਂਜੀ, ਦੱਸ ਦਿਓ ਦਸਤਾਰ ਮਾਰਚ ਨੂੰ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਬਹੁਤ ਜ਼ਿਆਦੀ ਮਹਾਨ ਖੁਸ਼ੀ ਹੋ ਰਹੀ ਹੈ ਕਿ ਅਸੀਂ ਦਸਤਾਰ ਮਾਰਚ ਕੱਢ ਰਹੇ ਹਾਂ। ਅਸੀਂ ਆਉਣ ਵਾਲੀ ਪੀੜ੍ਹੀ ਨੂੰ ਦੱਸ ਰਹੇ ਹਾਂ ਕਿ ਸਾਡਾ ਜਿਹੜਾ ਵਿਰਸਾ ਉਹ ਬੜੀ ਪਿਛਾਂਹ ਜਾ ਰਿਹਾ ਨੇ। ਬਾਹਰ ਦੀਆਂ ਕੰਟਰੀਆਂ ਦੇ ਵਿੱਚ ਜਾ ਜਾ ਕੇ ਬੱਚਿਆਂ ਨੇ ਕੇਸ ਕਟਾ ਲਏ ਨੇ, ਜਿਹੜੇ ਸਿੱਖ ਨੇ ਉਹ ਕੇਸ ਕਟਾਈ ਜਾਂਦੇ ਨੇ। ਅਸੀਂ ਇਸ ਕਰਕੇ ਮਾਰਚ ਕੱਢ ਰਹੇ ਹਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਵੀ ਖਾਲਿਸਤਾਨ ਕੀ ਹੈ, ਖਾਲਿਸਤਾਨ ਚ ਕੀ ਹੋਣਾ ਚਾਹੀਦਾ। ਸਾਡੇ ਬੱਚਿਆਂ ਨੂੰ ਪਤਾ ਵੇ ਦਸਤਾਰ ਦੀ ਕੀ ਮਹਾਨਤਾ ਹੈ। ਦਸਤਾਰ ਦੇ ਬਦਲੇ ਗੁਰੂ ਗੋਬਿੰਦ ਸਿੰਘ ਜੀ ਨੇ ਸਾਰਾ ਸਰਬੰਸ ਵਾਰ ਦਿੱਤਾ, ਸਾਰਾ ਪਰਿਵਾਰ ਵਾਰ ਦਿੱਤਾ ਇੱਕ ਸਿੱਖੀ ਦੇ ਬਦਲੇ। ਅੱਜ ਸਾਨੂੰ ਸ਼ਰਮਨਾਕ ਦੀ ਗੱਲ ਹੈ ਕਿ ਸਾਡੇ ਸਰਦਾਰ ਬੱਚੇ ਕੇਸ ਕਟਾਉਂਦੇ ਨੇ। ਅਸੀਂ ਆਨੇ ਆ, ਜਿਹੜੇ ਬੱਚੇ ਦੇ ਮਗਰ ਸਿੰਘ ਲੱਗਦਾ, ਭਾਵੇਂ ਉਹ ਜਿਹੜੀ ਮਰਜ਼ੀ ਜਾਤ ਦਾ, ਜਿਹੜੀ ਮਰਜ਼ੀ ਕੈਟਾਗਰੀ ਦਾ, ਔਰ ਜਿਹਦੇ ਮਗਰ ਸਿੰਘ ਲੱਗਦਾ ਉਹਨੂੰ ਦਸਤਾਰ ਸਜਾਣੀ ਚਾਹੀਦੀ ਹੈ, ਸਿਰ ਤੇ ਕੇਸ ਹੋਣੇ ਚਾਹੀਦੇ ਨੇ, ਦਾੜੇ ਦਾ ਪ੍ਰਕਾਸ਼ ਹੋਇਆ ਹੋਣਾ ਚਾਹੀਦਾ, ਸਾਫ ਸੂਰਤ ਸਾਫ ਸੂਰਤ ਬੱਚਾ ਜਿਹੜਾ ਉਹ ਦੂਰੋਂ ਹੀ ਪਤਾ ਲੱਗਦਾ ਸਰਦਾਰ ਨੂੰ। ਜਦੋਂ ਵੀ ਕੋਈ ਗੱਡੀ, ਬੱਸ 'ਚ ਕਿਤੇ ਵੀ ਮਿਲੇਗਾ ਤੇ ਨਮਸਕਾਰ ਕਰੇਗਾ।
ਤੁਹਾਨੂੰ ਤੁਹਾਨੂੰ ਤਸਵੀਰਾਂ ਇੱਕ ਵਾਰ ਫਿਰ ਦਿਖਾ ਦਿੰਦੇ ਹਾਂ ਦਸਤਾਰ ਮਾਰਚ ਦੀਆਂ। ਧਾਰੀਵਾਲ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ, ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਜੋ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਨੀਲੀਆਂ ਤੇ ਪੀਲੀਆਂ ਦਸਤਾਰਾਂ ਬੰਨ੍ਹ ਕੇ ਇਸ ਦਸਤਾਰ ਮਾਰਚ ਦੇ ਵਿੱਚ ਸ਼ਾਮਲ ਹੋਏ ਨੇ। ਧਾਰੀਵਾਲ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਦਸਤਾਰ ਮਾਰਚ ਹੱਥਾਂ ਦੇ ਵਿੱਚ ਪੋਸਟਰ ਫੜੇ ਹੋਏ ਨੇ, ਤੁਹਾਨੂੰ ਦਿਖਾਉਂਦੇ ਹਾਂ। ਪੋਸਟਰ ਉੱਪਰ ਲਿਖਿਆ ਹੈ, ਖਾਲਸਾ ਮੇਰੇ ਰੂਪ ਹੈ, ਖਾਸ ਖਾਲਸਾ ਮੇਰੇ ਮਿਹਰ ਕਰੇ ਨਿਵਾਸ। ਹਰ ਇੱਕ ਨੌਜਵਾਨ ਨੇ ਪੋਸਟਰ ਫੜੇ ਹੋਏ ਨੇ, ਤੁਹਾਨੂੰ ਦਿਖਾਉਂਦੇ ਹਾਂ। ਪੂਜਾ ਅਕਾਲ ਕੀ, ਬੱਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਹਰ ਨੌਜਵਾਨ ਦੇ ਹੱਥ ਵਿੱਚ ਪੋਸਟਰ ਫੜੇ ਹੋਏ ਨੇ। ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਸਾਂਝੀਆਂ ਤੁਹਾਡੇ ਚੈਨਲ ਤੇ ਸਕਰੀਨ ਤੇ ਕਰ ਰਹੇ ਹਾਂ, ਇਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਧਾਰੀਵਾਲ ਤੋਂ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਦਸਤਾਰ ਦਸਤਾਰ ਮਾਰਚ ਦੀਆਂ। ਤੁਹਾਨੂੰ ਇੱਕ ਵਾਰ ਫੇਰ ਆਪਾਂ ਦਿਖਾਉਂਦੇ ਹਾਂ ਤਸਵੀਰਾਂ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਦੂਰ ਤੱਕ ਜਿਹੜਾ ਕਿ ਵੱਡੀ ਗਿਣਤੀ ਵਿੱਚ ਇਹ ਨੌਜਵਾਨ ਨੌਜਵਾਨ ਜਿਹੜੇ ਆਏ ਨੇ ਉਹ ਦਿਖਾਏ ਜਾਣ। ਧਾਰੀਵਾਲ ਤੋਂ ਦਸਤਾਰ ਮਾਰਚ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਜੋ ਦਸਤਾਰ ਮਾਰਚ ਕੱਢਿਆ ਜਾ ਰਿਹਾ ਹੈ, ਉਹਦੀਆਂ ਤਸਵੀਰਾਂ ਹੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੁਹਾਡੀ ਸਕਰੀਨ ਦੇ ਉੱਪਰ। ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਇਹ ਤਸਵੀਰਾਂ ਜਿਹੜੀਆਂ ਦਸਤਾਰ ਮਾਰਚ ਦੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਜੋ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਨੀਲੀਆਂ ਤੇ ਪੀਲੀਆਂ ਦਸਤਾਰਾਂ ਜਿਹੜੀਆਂ, ਕੇਸਰੀ ਦਸਤਾਰਾਂ ਜਿਹੜੀਆਂ ਉਹ ਸਜਾਈਆਂ ਹੋਈਆਂ ਨੇ। ਸਾਡੇ ਨਾਲ ਕਾਫੀ ਨੌਜਵਾਨ ਇੱਥੋਂ ਆਏ ਨੇ, ਅਸੀਂ ਗੱਲਬਾਤ ਕਰਦੇ ਹਾਂ। ਹਾਂਜੀ, ਤੇ ਹਾਂ ਸਬਲਾ ਜੀ, ਦੇਖਣ ਆਇਓ, ਦੱਸਿਓ ਦਸਤਾਰ ਮਾਰਚ ਸੰਬੰਧੀ। ਹਾਂਜੀ ਭਾਈ, ਦੱਸਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕੀ ਤਰੀਕ ਦਿਨ ਐਤਵਾਰ ਖਾਲਸਾ ਸਾਜਨਾ ਦਿਵਸ ਨੂੰ ਮੁੱਖ ਰੱਖਦੇ ਹੋਏ ਸ਼ਹਿਰ ਧਾਰੀਵਾਲ ਦੀਆਂ ਸੰਗਤਾਂ, ਸਮੂਹ ਕਮੇਟੀਆਂ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਨਾਲ ਖਾਲਸਾ ਦਸਤਾਰ ਮਾਰਚ, ਜੋ ਸਾਡੇ ਗੁਰੂ ਸਾਹਿਬਾਂ ਦੇ ਸਿਧਾਂਤ ਦੇ ਅਨੁਸਾਰ ਦਸਤਾਰ ਹਰ ਸਿੱਖ ਨੂੰ ਲਾਜ਼ਮੀ ਹੈ, ਦਸਤਾਰ ਨੂੰ ਪ੍ਰਤੀਕ ਮੰਨ ਕੇ ਉਸ ਦੀ ਸ਼ਾਨ ਨੂੰ ਉੱਚਾ ਰੱਖ ਕੇ ਧਾਰੀਵਾਲ ਸ਼ਹਿਰ ਦੀਆਂ ਸੰਗਤਾਂ ਵੱਲੋਂ ਅੱਜ ਮਾਰਚ ਕੱਢਿਆ ਜਾ ਰਿਹਾ ਹੈ, ਜੋ ਸ੍ਰੀ ਗੁਰੂ ਨਾਨਕਪੁਰੀ ਗੁਰਦੁਆਰਾ ਸਾਹਿਬ ਤੋਂ ਲੈ ਕੇ ਹੁੰਦੇ ਹੋਏ ਇਹ ਮਾਰਚ ਰਣੀਏ ਤੱਕ ਜਾਏਗਾ।
ਇਸ ਤੋਂ ਉਪਰੰਤ ਇਹ ਮਾਰਚ ਵਾਪਸੀ ਗੁਰੂ ਨਾਨਕਪੁਰੀ ਗੁਰਦੁਆਰਾ ਸਾਹਿਬ ਵਿਖੇ ਹੀ ਸਮਾਪਤ ਹੋਏਗਾ।
ਸਬਰਵਾਲ ਸਾਹਿਬ, ਕਿੰਨਵਾਂ ਦਸਤਾਰ ਮਾਰਚ ਅੱਗੇ ਵੀ ਨਿਕਲਦਾ ਕਿ ਐਤਕਾਂ ਨਿਕਲਦਾ?
ਇਹ ਹਰ ਸਾਲ ਵਿਸਾਖੀ ਦੇ ਸੰਬੰਧ ਵਿੱਚ, ਜੋ ਖਾਲਸਾ ਸਾਜਨਾ ਦਿਵਸ ਹੈ, ਉਹਦੇ ਸੰਬੰਧ ਦੇ ਵਿੱਚ ਹਰ ਸਾਲ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਇਹ ਦਸਤਾਰ ਮਾਰਚ ਜੋ ਹੈ ਕੱਢਿਆ ਜਾਂਦਾ ਹੈ। ਇਹ ਲਗਭਗ ਗਿਆਰ੍ਹਵਾਂ ਦਸਤਾਰ ਮਾਰਚ ਜੋ ਸਾਡੀ ਸਾਰੀ ਸਮੁੱਚੀ ਸਿੱਖ ਕੌਮ ਵੱਲੋਂ ਰਲ ਮਿਲ ਕਰਕੇ ਕੱਢਿਆ ਜਾ ਰਿਹਾ ਹੈ। ਸੋ ਸਾਰਿਆਂ ਨੂੰ ਅਪੀਲ ਹੈ ਕਿ ਹਰ ਸਾਲ ਇਸ ਦਸਤਾਰ ਮਾਰਚ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਕਰਨ ਜੀ।
ਤੁਹਾਨੂੰ ਦੱਸ ਦਈਏ ਕਿ ਇਹ ਦਸਤਾਰ ਮਾਰਚ ਜਿਹੜਾ ਆ ਸਿੱਖ ਵੈਲਫੇਅਰ ਫਾਊਂਡੇਸ਼ਨ ਧਾਰੀਵਾਲ ਵੱਲੋਂ ਅਤੇ ਇਲਾਕੇ ਦੇ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਕੱਢਿਆ ਜਾਂਦਾ ਹੈ। ਇਸ ਵਾਰ ਵੀ ਇਹ ਦਸਤਾਰ ਮਾਰਚ ਜਿਹੜਾ ਨਾਨਕਪੁਰੀ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੋ ਕੇ ਰਨੀਆ ਤੋਂ ਵਾਪਸ ਹੁੰਦਾ ਹੋਇਆ ਫਿਰ ਨਾਨਕਪੁਰੀ ਗੁਰਦੁਆਰਾ ਸਾਹਿਬ ਵਿੱਚ ਹੀ ਸਮਾਪਤ ਹੋਵੇਗਾ। ਇੱਕ ਵਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ, ਦੂਰ ਤੱਕ ਤਸਵੀਰਾਂ ਨੇ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਵਕੀਲ ਸਾਹਿਬ ਜੀ। ਹਾਂਜੀ ਵਕੀਲ ਸਾਹਿਬ, ਦਸਤਾਰ ਮਾਰਚ ਕਰਦੇ ਪਏ ਹੋ, ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਅੱਛਾ ਨੌਜਵਾਨਾਂ ਦਾ ਉਪਰਾਲਾ ਕਿ ਇਹਨਾਂ ਨੇ ਜਿਹੜੀ ਅੱਜ ਦਸਤਾਰ ਮਾਰਚ ਕੀਤਾ ਖਾਲਸੇ ਦਾ, ਇਹ ਪ੍ਰੇਰਨਾ ਦੇਣ ਲਈ ਨੌਜਵਾਨਾਂ ਨੂੰ, ਬੱਚਿਆਂ ਨੂੰ ਕਿ ਅਸੀਂ ਜਿਹੜੀ ਦਸਤਾਰ ਬਹੁਤ ਜ਼ਰੂਰੀ ਹੈ। ਜਿੱਥੇ ਅਸੀਂ ਕੇਸ ਰੱਖੇ ਨੇ, ਉੱਥੇ ਦਸਤਾਰ ਵੀ ਬਹੁਤ ਜ਼ਰੂਰੀ ਹੈ। ਇਸ ਤੋਂ ਪਹਿਲਾਂ ਵੀ ਪੰਜਾਬ, ਸਾਰਾ ਪੰਜਾਬ, ਚਾਹੇ ਹਿੰਦੂ ਸੀ, ਮੁਸਲਮਾਨ ਸੀ, ਸਿੱਖ ਸੀ, ਸਾਰੇ ਦਸਤਾਰ ਪੱਗ ਬੰਨ੍ਹਦੇ ਸੀਗੇ। ਸੋ ਹੁਣ ਪੱਗ ਜਿਹੜੀ ਗਾਇਬ ਹੋ ਰਹੀ ਹੈ। ਇੱਥੋਂ ਦਾ ਪੰਜਾਬ ਦੀ ਨਿਸ਼ਾਨੀ ਜਿਹੜੀ ਆ ਉਹ ਪੱਗ ਹੀ ਹੈ। ਸੋ ਇਹ ਮਾਰਚ ਕੱਢ ਕੇ ਬਹੁਤ ਅੱਛਾ ਕੀਤਾ ਹੈ।
ਵਕੀਲ ਸਾਹਿਬ, ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇਸ ਦਸਤਾਰ ਮਾਰਚ ਦੇ ਵਿੱਚ ਸ਼ਾਮਲ ਹੋਏ ਨੇ ਲੋਕੀ, ਕੀ ਕਹਿਣਾ ਚਾਹੁੰਦੇ ਹੋ? ਛੋਟੇ ਛੋਟੇ ਬੱਚੇ ਜਿਹੜੇ ਉਹਨਾਂ ਨੇ ਦਸਤਾਰਾਂ ਪੀਲੀਆਂ ਕੇਸਰੀ ਦਸਤਾਰਾਂ ਸਜਾਈਆਂ ਨੇ, ਕਿੰਨੇ ਸੋਹਣੇ ਲੱਗਦੇ ਪਏ, ਕੀ ਕਹਿਣਾ ਚਾਹੁੰਦੇ
ਸਾਰਿਆਂ ਨੂੰ ਬਹੁਤ ਉਤਸ਼ਾਹ ਹੈ। ਜਦੋਂ ਦਾ ਇਹਨਾਂ ਪਤਾ ਲੱਗਾ ਕਿ ਮਾਰਚ ਕਰਨਾ, ਬੱਚਿਆਂ ਔਰ ਸਾਡੇ ਵਿੱਚ ਕੋਈ ਬੀਬੀਆਂ ਵੀ ਨੇ ਤੇ ਸਾਰੇ ਨੌਜਵਾਨ ਬਜ਼ੁਰਗ ਵੀ ਸਾਰੇ 'ਚ ਸ਼ਾਮਲ ਹੋਏ ਨੇ, ਸਾਰੇ ਬਹੁਤ ਉਤਸ਼ਾਹ ਹੈ।
ਹੋ? ਹੋਰ ਕਰ ਲੈਂਦੇ।